ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਬਾਹਰ ਹੋ ਰਹੀ ਹੈ ਬਾਰਿਸ਼, ਟਾਈਮ ਹੈ 5:45 ਦਾ। ਚਾਹ ਮੇਰੀ ਬਣ ਗਈ, ਪੀਣੀ ਆ ਮੈਂ, ਕੱਪਾਂ 'ਚ ਹਜੇ ਪਾਉਣੀ ਆ। ਚਾਹ ਬਣੀ ਪਈ ਆ। ਮੈਂ ਕਿਹਾ ਚਲੋ ਬਾਹਰ ਮੌਸਮ ਦੇਖਦੇ ਨਾਲ ਥੋੜ੍ਹਾ ਵਲੌਗ ਸ਼ੁਰੂ ਕਰਦੇ ਹਾਂ। ਬਾਰਿਸ਼ ਹੋ ਰਹੀ ਹੈ, ਪੂਰਾ ਬੱਦਲ ਬਣਿਆ ਪਿਆ, ਕਾਲਾ ਕਾਲਾ ਹੋਇਆ ਪਿਆ ਮੌਸਮ। ਚਾਹ ਬਣ ਗਈ, ਬਸ ਪੀਣੀ ਆ ਚਾਹ। ਮੈਂ ਵੀ ਕੱਪੜੇ ਧੋਣੇ ਸੀ, ਫਿਰ ਹੁਣ ਮੈਂ ਇਹ ਵਾਲਾ ਮੌਸਮ ਦੇਖ ਕੇ ਦਿਲ ਨਹੀਂ ਕਰਦਾ ਕਿ ਮਸ਼ੀਨ ਔਨ ਕਰਾਂ। ਫਿਰ ਐਂ ਹੁੰਦਾ ਵੀ ਸੁੱਕਣੇ ਕਿੱਥੇ ਪਾਵਾਂ, ਗਿੱਲੇ ਗਿੱਲੀਆਂ ਸਮੈਲ ਆਊਗੀ। ਵੇਟ ਕਰਦੀ ਹਾਂ ਅੱਜ ਦਾ ਦਿਨ ਮੈਂ ਵੀ ਦੁਪਹਿਰ ਤੋਂ ਬਾਅਦ ਕਲੀਅਰ ਹੋ ਜਾਊ ਮੌਸਮ, ਫਿਰ ਧੋਊਂਗੀ ਕੱਪੜੇ। ਪੂਰੇ ਇੱਧਰ ਫਲੋਰ ਫਲੂਰ ਗਿੱਲੇ ਹੋਏ ਪਏ ਨੇਗੇ। ਚੱਲੀਏ ਅੰਦਰ, ਚਾਹ ਪੀਂਦੇ ਹਾਂ, ਚਾਹ ਪਾ ਲਾਂ ਕੱਪਾਂ, ਚਾਹ ਬਣ ਗਈ। ਉਸ ਤੋਂ ਬਾਅਦ ਮੈਂ ਗਰੋਸਰੀ ਸੰਭਾਲਣੀ ਆ, ਰਾਤ ਲਿਆਂਦੀ ਸੀਗੀ। ਰਾਤ ਕਾਫੀ ਲੇਟ ਹੋ ਰਹੀ ਸੀ, ਫਿਰ ਇੱਕ ਆਏਂ ਸੀ ਮੈਂ ਨਹਾ ਨੂਹ ਲਈ ਸੀ, ਗਰਮੀ ਸੀ, ਮੈਂ ਚਲ ਪਸੀਨਾ ਆਊਗਾ। ਉਹ ਸਮਾਨ ਜਿਹੜਾ ਕੋਈ ਪਾਉਣ ਵਾਲਾ ਡੱਬਿਆਂ ਵਿੱਚ ਨਮਕੀਨ ਵਗੈਰਾ ਪਾਉਣ ਵਾਲੇ, ਜਿਹੜੀ ਚੀਜ਼ ਖਤਮ ਆ ਉਹ ਪਾ ਦੂੰਗੀ। ਹਾਲੇ ਜਿਹੜੀ ਸਟਿਲ ਹਾਲੇ ਖਤਮ ਨਹੀਂ ਹੈਗੀ ਉਹਨੂੰ ਐਸੇ ਤਰੀਕੇ ਨਾਲ ਰੱਖ ਦੂੰਗੀ ਪੈਂਟਰੀ 'ਚ ਪੈਕੇਟਸ। ਮੌਸਮ ਤਾਂ ਵਧੀਆ, ਦਿਲ ਕਰਦਾ ਪੱਖਾ ਲਾ ਕੇ ਉਰੇ ਪੋਰਚ 'ਚ ਬਹਿ ਕੇ ਚਾਹ ਪੀਏ। ਚਲੋ ਜੀ ਅੰਦਰ ਹੀ ਚੱਲਦੇ ਹਾਂ, ਦਵਿੰਦਰ ਵੇਟ ਕਰ ਰਹੇ ਹੋਣੇ। ਲਓ ਚਾਹ ਇੱਧਰ ਰਿੱਝ ਗਈ, ਆਪਾਂ ਪਾ ਲਈਏ ਚਾਹ। ਦਵਿੰਦਰ ਦੀ ਚਾਹ ਵਿੱਚ ਮੈਂ ਥੋੜ੍ਹੀ ਜਿਹੀ ਨਾ ਪੀਸੀ ਚੀਨੀ ਪਾਉਣੀ ਹੁੰਦੀ ਆ ਸਵੇਰੇ ਇਸ ਟਾਈਮ। ਜੇ ਦੁਪਹਿਰੇ ਰੋਟੀ ਖਾਣ ਫਿਰ ਮੈਂ ਇਹਨਾਂ ਨੂੰ ਚਾਹ ਮੈਂ ਅਲੱਗ ਤੋਂ ਮਿੱਠੀ ਕਰਦੀ ਹੁੰਦੀ ਗੁੜ ਦੀ ਡਲੀ ਪਾ ਕੇ, ਕਿਉਂਕਿ ਰੋਟੀ ਜੋ ਚਟਨੀ ਨਾਲ ਖਾਂਦੇ ਨੇ ਫਿਰ ਥੋੜ੍ਹੀ ਜਿਹੀ ਮਿਠਾਸ ਵੱਧ ਚਾਹੀਦੀ ਹੈ। ਜੇ ਉਦੋਂ ਹਲਕਾ ਮਿੱਠਾ ਪਾ ਦਾਂ ਫਿਰ ਕਹਿਣਗੇ ਨਾ ਮਿੱਠਾ ਤਾਂ ਪਾਈ, ਚਾਹ ਫਿੱਕੀ ਪੀਏ। ਇਹ ਬਿਲਕੁਲ ਫਿੱਕੀ ਪੀ ਨਹੀਂ ਸਕਦੇ, ਮੈਂ ਤਾਂ ਫਿੱਕੀ ਪੀਣੀ ਜਮਾਂ, ਇਹ ਨਹੀਂ ਫਿੱਕੀ ਪੀ ਸਕਦੇ। ਮਿਕਸ ਕਰਦਾ, ਜੇ ਮੈਨੂੰ ਦੇਖ ਲੈਣਾ ਚਮਚਾ ਮਾਰੀ ਜਾਂਦੀ, ਫਿਰ ਮੈਨੂੰ ਕਹਿਣਗੇ ਹਾਂ ਮੇਰੀ ਚਾਹ 'ਚ ਕੀ ਜਾਦੂ ਕਰਤਾ, ਕੁਛ ਕਰਕੇ ਲੈ ਕੇ ਆਈ ਹਾਂ, ਚਮਚਾ ਮਾਰੀ ਜਾਂਦੀ ਹਾਂ। ਚਲੋ ਜੀ ਹੁਣ ਬਣੂਗੀ ਮਾਰਨਿੰਗ ਚਾਹ ਨਾਲ ਚਾਹ ਪੀ ਕੇ, ਨਾਲ ਘਰ ਦੇ ਪੀਪੀ ਵਾਲੇ ਬਿਸਕਿਟ ਆਟੇ ਵਾਲੇ, ਨਾਲ ਪੀਂਦੇ ਆਪਾਂ ਚਾਹ। ਬਾਹਰ ਬਾਰਿਸ਼ ਹੋ ਗਈ ਪੂਰੀ ਤੇਜ਼, ਕੁਝ ਦਿਖ ਰਿਹਾ ਸੀ ਬੱਦਲ ਹੋਇਆ ਪਿਆ ਸੀ ਪੂਰਾ, ਹਾਲੇ ਵੀ ਨਾ ਪੂਰਾ ਹਨੇਰਾ ਹੋਇਆ ਪਿਆ। ਕੈਮਰੇ 'ਚ ਚਲੋ ਥੋੜ੍ਹਾ ਬਰਾਈਟ ਦਿਖ ਰਿਹਾ, ਪਰ ਪੂਰਾ ਹਨੇਰਾ ਹੋਇਆ ਪਿਆ, ਬੱਦਲ ਹੋਇਆ ਪਿਆ। ਬਾਰਿਸ਼ ਹਜੇ ਹੋਰ ਆਊਗੀ, ਕਾਫੀ ਬਾਰਿਸ਼ ਲੱਗ ਰਿਹਾ ਜਿਸ ਹਿਸਾਬ ਦਾ ਮੌਸਮ ਹੈਗਾ, ਪੂਰੀ ਤੇਜ਼ ਬਾਰਿਸ਼ ਹੈ। ਹੁਣ ਮੈਂ ਸੰਭਾਲਣ ਲੱਗੀ ਸੀ ਗਰੋਸਰੀ, ਜਿਹੜੀ ਬਿਲਕੁਲ ਹੀ ਡੱਬਿਆਂ 'ਚ ਖਤਮ ਹੋਏ ਪਏ ਸੀ ਸਮਾਨ, ਉਹ ਇੱਕ ਵਾਰ ਰੀਫਿਲ ਕਰਦੀ ਹਾਂ। ਦੋ ਚਾਰ ਚੀਜ਼ਾਂ ਹੀ ਸੀ ਜਿਹੜੀਆਂ ਹਜੇ ਸਟਿਲ ਡੱਬਿਆਂ 'ਚ ਥੋੜ੍ਹੀ ਥੋੜ੍ਹੀਆਂ ਹੈਗੀਆਂ ਸੀ, ਉਹ ਮੈਂ ਹਜੇ ਰੀਫਿਲ ਨਹੀਂ ਕਰੂੰ। ਜਿਹੜੇ ਬਿਲਕੁਲ ਖਤਮ ਸੀ ਮੈਂ ਕਿਹਾ ਚਲੋ ਰੀਫਿਲ ਕਰ ਦਿੰਦੀ ਹਾਂ, ਫਿਰ ਹੀ ਮੈਂ ਹੋਰ ਕੰਮ ਲੱਗੂੰਗੀ। ਅੱਜ ਮੈਂ ਬਣਾਉਣੀ ਸੀ ਸਾਬਤ ਮੂੰਗੀ ਦਾਲ, ਅਤੇ ਦਾਲ ਮੈਂ ਸਵੇਰੇ ਉੱਠ ਕੇ ਗਰਮ ਪਾਣੀ ਵਿੱਚ ਸੋਕ ਕਰ ਦਿੰਦੀ ਹੁੰਦੀ ਦਾਲ ਨੂੰ। ਪਹਿਲਾਂ ਵਾਸ਼ ਕਰਦੀ ਹਾਂ, ਵਾਸ਼ ਕਰਕੇ ਪੈਨ 'ਚ ਪਾ ਕੇ ਰੱਖ ਦਿੰਦੀ ਅਤੇ ਗਰਮ ਗੈਸ 'ਤੇ ਰੱਖ ਦਿੰਦੀ ਗਰਮ, ਜੇ ਇੱਕ ਉਬਾਲਾ ਆ ਜਾਂਦਾ ਬਸ ਫਿਰ ਗੈਸ ਬੰਦ ਕਰ ਦਿੰਦੀ ਹਾਂ। ਮੈਂ ਕਿਹਾ ਚਲੋ ਦਾਲ ਹਜੇ ਥੋੜ੍ਹੀ ਜਿਹੀ ਹੋਰ ਸੋਕ ਹੋ ਜੂਗੀ ਅਤੇ ਐਨ ਮੈਂ ਹੋਰ ਕੰਮ ਕਰ ਲਾਂ, ਕਿਉਂਕਿ ਫਿਰ ਇੱਕ ਤੜਕਾ ਲਗਾਉਣ 'ਤੇ ਟਾਈਮ ਲੱਗਦਾ। ਉਸ ਤੋਂ ਬਾਅਦ ਕੁੱਕਰ ਬੰਦ ਕਰਕੇ ਆਪਾਂ ਗੈਸ 'ਤੇ ਰੱਖ ਦੇਣਾ, ਚਲੋ ਵਿਸਲਸ ਹੀ ਲਵਾਈ ਜਾਣੀ ਹੁੰਦੀਆਂ ਨੇ। ਐਨੇ ਮੈਂ ਕਿਹਾ ਚਲੋ ਆਹ ਕੰਮ ਕਰ ਲਾਂ, ਫਿਰ ਸਮਾਨ ਸਾਰਾ ਇਹ ਪੈਂਟਰੀ ਵਿੱਚ ਸਮਝੂਗਾ। ਇੱਕ ਹੁੰਦਾ ਨਹੀਂ ਜਿਹੜਾ ਆਪਾਂ ਨੂੰ ਦਿਖਦਾ ਵੀ ਕਿਤੇ ਕੁਛ ਪਿਆ, ਕਿਤੇ ਕੁਛ ਪਿਆ, ਉਹ ਸਮਾਨ ਘਟਣ ਲੱਗ ਜੂਗਾ। ਇੱਕ ਕੰਟੇਨਰ ਵਿੱਚ ਮੈਂ ਪਾਏ ਓਟਸ, ਓਟਸ ਬਿਲਕੁਲ ਹੀ ਖਤਮ ਸੀਗੇ। ਛੋਲਿਆਂ ਦੀ ਦਾਲ, ਛੋਲਿਆਂ ਦੀ ਦਾਲ ਅਸੀਂ ਜਾਂ ਤਾਂ ਬਣਾਉਂਦੇ ਹੁੰਦੇ ਹਾਂ ਮਾਂਹ ਛੋਲੇ, ਬਹੁਤ ਘੱਟ ਕਦੇ ਕਦੇ, ਅਤੇ ਜਾਂ ਛੋਲਿਆਂ ਦੀ ਦਾਲ ਵਿੱਚ ਕੱਦੂ, ਜਾਂ ਫਿਰ ਜੇ ਮੈਂ ਸਾਬਤ ਮੂੰਗੀ ਬਣਾਵਾਂ, ਥੋੜ੍ਹੀ ਛੋਲਿਆਂ ਦੀ ਦਾਲ ਮੁੱਠੀ ਕੁ ਪਾ ਲੈਂਦੀ, ਕਦੇ ਇਕੱਲੀ ਵੀ ਬਣਾ ਲੈਂਦੀ, ਕਦੇ ਮੁੱਠੀ ਕੁ ਦਾਲ ਛੋਲਿਆਂ ਦੀ ਦਾਲ ਉਹ 'ਚ ਪਾ ਲੈਂਦੀ ਹੁੰਦੀ ਹਾਂ। ਸੌਂਫ ਖਤਮ ਸੀ, ਸੌਂਫ ਚਾਹ 'ਚ ਅਸੀਂ ਪਾਉਣੀ ਪਾਉਣੀ, ਅਤੇ ਕਈ ਵਾਰ ਉਹ ਵੀ ਚਮਚਾ ਖਾਧਾ ਜਾਂਦਾ ਰੋਟੀ ਤੋਂ ਬਾਅਦ, ਥੋੜ੍ਹੀ ਗੁੜ ਦੇ ਡੱਲੇ ਲੈ ਲਓ, ਥੋੜ੍ਹੀ ਸੌਂਫ ਲੈ ਲਓ। ਅਤੇ ਮਾਚਿਸ ਦੀਆਂ ਡੱਬੀਆਂ ਨੇ, ਇਹ ਵੀ ਮੈਂ ਇੱਦਾਂ ਸ਼ੀਸ਼ੀ 'ਚ ਪਾ ਕੇ ਰੱਖ ਲੈਂਦੀ, ਫਿਰ ਸਲਾਬ ਨਹੀਂ ਚੜ੍ਹਦੀ ਹੈਗੀ ਅੱਜ ਕੱਲ੍ਹ ਦੇ ਮੌਸਮ 'ਚ ਖਾਸ ਕਰ। ਅਤੇ ਬ੍ਰੇਕਫਾਸਟ ਵਿੱਚ ਅੱਜ ਮੈਂ ਬਣਾ ਲਿਆ ਸੀਗਾ ਦਲੀਆ ਆਪਣੇ ਵਾਸਤੇ। ਮੈਨੂੰ ਦਲੀਆ ਵੀ ਬਹੁਤ ਵਧੀਆ ਲੱਗਦਾ, ਵੈਸੇ ਵੀ ਹੈ ਘਰ ਦਾ, ਮੰਮੀ ਨੇ ਮੈਨੂੰ ਕਣਕ ਭੁੰਨ ਕੇ ਦਲ ਕੇ ਦਿੱਤਾ ਸੀ, ਦਲੀਆ ਬਹੁਤ ਟੇਸਟੀ ਬਣਦਾ ਘਰ ਦੀ ਕਣਕ ਦਾ ਭੁੰਨਿਆ ਹੋਇਆ। ਟਾਈਮ ਹੋ ਰਿਹਾ 7:15 ਦਾ। ਮੈਂ ਲੈ ਕੇ ਆਪਣਾ ਖਾਣਾ, ਭੜਥਾ ਨਾਲ ਇੱਕ ਫੁਲਕਾ, ਕਿਉਂਕਿ ਅੱਜ ਅਸੀਂ ਕਿਤੇ ਚਲੇ ਗਏ ਸੀ, ਸ਼ਾਮ ਨੂੰ ਆਏ। ਜਦੋਂ ਸ਼ਾਮ ਨੂੰ ਆਏ ਤਾਂ ਫਿਰ ਅਸੀਂ ਲੈ ਕੇ ਆਏ ਸੀ ਬੈਂਗਣ। ਆਉਂਦੇ ਹੋਏ ਅੱਜ ਮੈਂ ਚੂਜ਼ ਕਰਕੇ ਲੈ ਕੇ ਆਈ ਹਾਂ ਬੈਂਗਣ, ਤਾਂ ਦੋਨੇ ਬੈਂਗਣ ਭੁੰਨ ਲਏ ਮੈਂ, ਵਧੀਆ ਨਿਕਲੇ, ਭੜਥਾ ਮੈਂ ਬਣਾ ਲਿਆ। ਕੁਛ ਦਾਲ ਪਈ ਸਵੇਰੇ ਵਾਲੀ, ਸਵੇਰੇ ਬਣਾਈ ਸਾਬਤ ਮੂੰਗੀ ਦਾਲ, ਕੁਛ ਦਾਲ ਪਈ ਸੀ, ਕੁਛ ਮੈਂ ਭੜਥਾ ਕਰ ਲਿਆ। ਪਹਿਲਾਂ ਮੈਨੂੰ ਐਂ ਸੀ ਭੁੰਨ ਕੇ ਰੱਖ ਦਿੰਦੇ, ਸਵੇਰੇ ਬਣਾ ਦੂੰ, ਫਿਰ ਮੈਂ ਕਿਹਾ ਚਲੋ ਬਣਾ ਹੀ ਲੈਂਦੀ ਹੈਗੀ। ਮੈਨੂੰ ਲੱਗਿਆ ਵੀ ਦਾਲ ਥੋੜ੍ਹੀ ਨਾ ਰਹਿ ਜਾਏ ਕਿਤੇ ਨਾ ਸਰੇ, ਅਤੇ ਬਣਾ ਹੀ ਲਿਆ ਮੈਂ। ਜਦੋਂ ਕਿਤੇ ਜਾਂਦੇ ਹਾਂ ਨਾ, ਪਹਿਲਾਂ ਤਾਂ ਮੈਂ ਸਵੇਰੇ ਸਾਰਾ ਕੰਮ ਕਰਕੇ ਗਈ, ਆਉਣ ਸਾਰ ਫਿਰ ਮੈਂ ਇੱਕ ਮਿੰਟ ਨਹੀਂ ਬੈਠੀ, ਹਲੇ ਮੇਰਾ ਦੁਪੱਟਾ, ਪਰਸ, ਮੇਰਾ ਸਾਰਾ ਕੁਛ ਉਵੇਂ ਜਿਵੇਂ ਰੂਮ 'ਚ ਰੱਖ ਕੇ ਮੈਂ ਬਾਹਰ ਚਲੀ ਗਈ, kitchen 'ਚ ਹੀ ਸੀ ਉਦੋਂ ਦੀ, ਹੁਣ kitchen 'ਚੋਂ ਨਿਕਲੀ ਹਾਂ ਜਦੋਂ ਖਾਣਾ ਬਣ ਗਿਆ। ਹਜੇ ਸਟਿਲ ਮੈਂ ਆਪਣਾ ਇੱਕ ਫੁਲਕਾ ਬਣਾਇਆ, ਬਾਕੀ ਸਾਰਿਆਂ ਦੇ ਫੁਲਕੇ ਬਣਾਉਣੇ ਨੇ। ਫਿਰ ਜਾਣ ਨੂੰ ਉਦੋਂ ਜੀਅ ਨਹੀਂ ਕਰਦਾ, ਚਲੋ ਐਂ ਹੁੰਦਾ ਵੀ ਕੰਮ ਕਰਕੇ ਜਾਓ, ਆ ਕੇ ਫਿਰ ਕੰਮਾਂ ਨੂੰ ਚੰਬੜੋ, ਹੈ ਨਾ, ਉਦੋਂ ਜੀਅ ਨਹੀਂ ਕਰਦਾ ਜਾਣ ਨੂੰ। ਫਿਰ ਮੈਨੂੰ ਬੱਚੇ ਪਤਾ ਕੀ ਕਹਿਣਗੇ, ਮੰਮਾ ਤੁਸੀਂ ਘਰੋਂ ਨਿਕਲ ਕੇ ਨਹੀਂ ਰਾਜੀ, ਤੁਸੀਂ ਘਰੋਂ ਨਹੀਂ ਨਿਕਲਦੇ ਹੈਗੇ। ਅਤੇ ਨਿਕਲਦੇ ਆਏ ਨਹੀਂ, ਉਹੀ ਗੱਲ, ਫਿਰ ਕੰਮ ਕਰਕੇ ਫਟਾਫਟ, ਪਹਿਲਾਂ ਸਵੇਰੇ ਕਾਹਲੀ ਨਾਲ ਫਟਾਫਟ ਭੱਜ ਕੇ ਕੰਮ ਕਰੋ, ਫਿਰ ਤੁਸੀਂ ਬਾਹਰ ਦੇ ਕੰਮ ਕਰਕੇ ਆਓ ਸਾਰੇ, ਫਿਰ ਤੁਸੀਂ ਆ ਕੇ ਫਿਰ ਘਰੇ ਕੰਮਾਂ ਨੂੰ ਚੰਬੜੋ, ਫਿਰ ਦੇਖੋ ਸ਼ਾਮ ਦਾ ਖਾਣਾ ਦਾਣਾ, ਹੈ ਨਾ। ਕੱਪੜੇ ਧੋਣੇ ਸੀ, ਅੱਜ ਕੱਪੜੇ ਰਹਿ ਗਏ। ਦਵਿੰਦਰ ਦਾ ਇੱਕ ਕੁੜਤਾ ਪਜਾਮਾ ਮੈਂ ਕੱਲ੍ਹ ਦਾ ਵਾਸ਼ਿੰਗ ਏਰੀਆ 'ਚ ਸੋਕ ਕਰਿਆ ਹੋਇਆ, ਕੱਲ੍ਹ ਦਾ ਸੋਕ ਕਰਿਆ ਹੋਇਆ, ਕੱਲ੍ਹ ਮੈਂ ਦੁਪਹਿਰੇ ਸੋਕ ਕੀਤਾ ਸੀ, ਮੈਂ ਸ਼ਾਮ ਨੂੰ ਚਲੋ ਧੋ ਦੂੰ। ਸ਼ਾਮ ਨੂੰ ਅਸੀਂ ਕੱਲ੍ਹ ਬਾਜ਼ਾਰ ਚਲੇ ਗਏ, ਆਉਂਦੇ ਆਉਂਦੇ ਹਨੇਰਾ ਹੋ ਗਿਆ। ਫਿਰ ਮੈਨੂੰ ਐਂ ਚਲੋ ਸਵੇਰੇ ਕੱਢ ਦੂੰ, ਸਵੇਰੇ ਉਹੀ ਗੱਲ ਮੀਂਹ ਪਈ ਗਿਆ। ਫਿਰ ਮੈਂ ਅੰਦਰਲੇ ਕੰਮ ਕਰਨ ਲੱਗ ਗਈ, ਅੰਦਰਲੇ ਕੰਮ ਕਰਕੇ ਫਿਰ ਦਵਿੰਦਰ ਕਹਿੰਦਾ ਚਲੋ ਚਲੋ ਚਲੋ, ਬਸ ਆਹ ਟਾਈਮ ਆ ਗਿਆ। ਹੁਣ ਸਵੇਰੇ ਹੀ ਉਹਨੂੰ ਮੈਂ ਧੋ ਕੇ ਆਉਂਗੀ, ਧੋਉਂਗੀ, ਹੁਣ ਨਹੀਂ ਪਿਆ ਜਿੱਥੇ ਹੋਰ ਸੀ ਹੋਰ ਰਾਤ ਹੋਰ ਲੰਘ ਜੂ, ਉੱਤੋਂ ਜੀ ਸਵੇਰੇ ਹੀ ਉੱਠ ਕੇ ਧੋਉਂਗੀ। ਅਤੇ ਕੱਪੜੇ ਵੀ ਸਵੇਰੇ ਕਾਫੀ ਹੋ ਗਏ ਧੋਣ ਵਾਲੇ, ਉਹ ਵੀ ਧੋਉਂਗੀ। ਅਤੇ ਹੁਣ ਮੈਂ ਕਰ ਲਾਂ ਆਪਣਾ ਡਿਨਰ। ਗਰਮੀ ਬਹੁਤ ਆ ਗਈ, ਪੱਖਾ ਲਗਾ ਲਾਂ। ਜਦੋਂ ਆਪਾਂ ਕੈਮਰੇ ਅੱਗੇ ਬੋਲਦੇ ਹਾਂ ਤਾਂ ਫਿਰ ਪੱਖਾ ਬੰਦ ਕਰਨਾ ਪੈਂਦਾ, ਪਸੀਨਾ ਵੀ, ਗਰਮੀ ਵੀ ਝੱਲਣੀ ਪੈਂਦੀ ਆ, ਪਸੀਨਾ ਵੀ ਆਉਂਦਾ। ਅਤੇ ਆਪਾਂ ਖਾ ਲਈ ਆਪਣਾ ਪ੍ਰਸ਼ਾਦਾ। ਟਾਈਮ ਹੋ ਗਿਆ 7:30 ਦਾ। ਮੈਂ ਆਪਣਾ ਡਿਨਰ ਕਰ ਲਿਆ, ਬਾਕੀ ਹਜੇ ਮੈਂ ਬਣਾਉਣਾ। ਅਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵਾਕ ਕਰ ਲਾਂ ਬਾਹਰ। ਮੈਂ ਕਿਹਾ ਚਲੋ ਥੋੜ੍ਹੀ ਵਾਕ ਕਰ ਲਾਂ ਬਾਹਰ। ਕੱਲ੍ਹ ਵੀ ਨਹੀਂ ਵਾਕ ਹੋਈ ਅਤੇ ਅੱਜ ਵੀ ਬਸ ਬੈਠੇ ਬੈਠੇ ਦਿਨ ਲੰਘ ਗਿਆ। ਉਹ ਪਏ ਨੇ ਮੇਰੇ ਪਲਾਂਟਸ ਨੀਚੇ, ਜਿਹੜੀ kitchen ਦੀ ਵਿੰਡੋ ਵਿੱਚ ਪਏ ਹੁੰਦੇ ਸੀ, ਕਿਉਂਕਿ ਸਵੇਰੇ ਮੀਂਹ ਪੈ ਰਿਹਾ ਸੀ, ਮੈਨੂੰ ਐਂ ਸੀ ਚੱਲ ਮੀਂਹ ਇਹਨਾਂ 'ਚ ਵੀ ਪੈ ਜਾਊਗਾ, ਕਿਉਂਕਿ ਵਿੰਡੋ ਦੇ ਉੱਪਰ ਫਾਈਬਰ ਪਾਈ ਹੋਈ, ਇਹਨਾਂ 'ਚ ਮੀਂਹ ਪੈਂਦਾ ਨਹੀਂ, ਪਾਣੀ ਨਹੀਂ ਪੈਂਦਾ ਮੀਂਹ ਵਾਲਾ, ਯਾਨੀ ਕਿ ਵੀ ਚਲੋ ਇਹਨਾਂ ਨੂੰ ਵੀ ਮੀਂਹ ਦਾ ਪਾਣੀ ਲੱਗ ਜਾਊਗਾ। ਆਹ ਮੈਂ ਸਾਰੇ ਨੀਚੇ ਫਲੋਰ 'ਤੇ ਰੱਖੇ ਹੋਏ ਨੇਗੇ।
ਤੇ ਹਾਲੇ ਇਹਨਾਂ ਨੂੰ ਇੱਥੇ ਫਲੋਰ 'ਤੇ ਰੱਖੂੰਗੀ, ਸਵੇਰੇ ਕੱਲ੍ਹ ਨੂੰ ਫਿਰ ਰੱਖੂੰਗੀ ਵਿੰਡੋ ਵਿੱਚ। ਕਹੀ ਹੈ ਜੇ ਰਾਤ ਨੂੰ ਮੀਂਹ ਆ ਜੇ ਤਾਂ ਪਾਣੀ ਲੱਗ ਜੂਗਾ ਮੀਂਹ ਦਾ ਇਹਨਾਂ ਨੂੰ, ਇਹਨਾਂ 'ਚ ਪਾਣੀ ਪੈ ਜੂ ਮੀਂਹ ਦਾ। ਇਹਨਾਂ ਨੂੰ ਪਾਣੀ ਨਹੀਂ ਲੱਗਦਾ ਮੀਂਹ ਦਾ, ਕਿਉਂਕਿ ਉੱਪਰ ਸ਼ੈੱਡ ਹੁੰਦਾ ਤੇ ਸ਼ੈੱਡ ਦੇ ਨੀਚੇ ਪਏ ਹੁੰਦੇ ਨੇ। ਹਜੇ ਵੀ ਬੱਦਲਬਾਈ ਹੈਗੀ, ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ, ਐਂ ਲੱਗਦਾ ਮੀਂਹ ਆਊਗਾ। ਬੱਦਲ ਤਾਂ ਇਸ ਤਰ੍ਹਾਂ ਦੇ ਮੀਂਹ ਵਾਲੇ ਹੋਏ ਪਏ ਨੇ, ਮੌਸਮ ਬਿਲਕੁਲ ਮੀਂਹ ਵਾਲਾ। ਕੱਪੜੇ ਮਸ਼ੀਨ 'ਚ ਮੈਂ ਕੁਛ ਲੋਡ ਕਰੇ ਪਏ ਨੇ, ਕੱਲ੍ਹ ਹੀ ਲੋਡ ਕਰਤੇ ਸੀ, ਮੈਨੂੰ ਐਂ ਸੀ ਅੱਜ ਸਵੇਰੇ ਧੋਊਂਗੀ, ਪਰ ਅੱਜ ਮੀਂਹ ਪੈਣ ਲੱਗ ਗਿਆ। ਤੇ ਜਿਹੜੇ ਹਾਲੇ ਕੁਛ ਮੱਛਰ ਆ ਤੇ ਜਿਹੜੇ ਕੁਛ ਬਾਸਕਟ 'ਚ ਹਾਲੇ ਪਏ ਨੇ, ਲਾਂਡਰੀ ਬਾਸਕਟ 'ਚ, ਉਹ ਮੈਂ ਮਸ਼ੀਨ 'ਚ ਹੁਣ ਲੋਡ ਕਰ ਦੂੰਗੀ। ਟਾਈਮਰ ਰਾਤ ਨੂੰ ਮੈਨੂੰ ਲਾਉਣਾ ਹੀ ਪਊਗਾ, ਸਵੇਰੇ ਮੀਂਹ ਆਵੇ, ਕਣੀ ਆਵੇ, ਹਨੇਰੀ ਆਵੇ, ਕੁਛ ਆਵੇ, ਕਿਉਂਕਿ ਇੰਨੇ ਦਿਨ ਕੱਪੜੇ ਧੋਤੇ ਬਿਨਾਂ ਸਰਦਾ ਨਹੀਂ, ਨਹੀਂ ਤਾਂ ਬਹੁਤ ਇਕੱਠੇ ਹੋ ਜਾਣਗੇ। ਸਵੇਰੇ ਤਾਂ ਹਰ ਹਾਲ 'ਚ ਕੱਪੜੇ ਧੋਣੇ ਹੀ ਧੋਣੇ ਨੇਗੇ। ਅੱਜ ਦਾ ਦਿਨ ਮੈਂ ਮਿਸ ਮਾਰਤੀ ਮੀਂਹ ਕਰਕੇ। ਤੇ ਬਾਕੀ ਫਿਰ ਦੁਪਹਿਰ ਤੋਂ ਬਾਅਦ ਮੌਸਮ ਠੀਕ ਸੀ, ਫਿਰ ਅਸੀਂ ਚਲੇ ਗਏ ਸੀ, ਤਾਂ ਨਹੀਂ ਧੋਤੇ ਗਏ, ਪਰ ਕੱਲ੍ਹ ਨੂੰ ਸਵੇਰੇ ਜ਼ਰੂਰ ਧੋਣੇ। ਰਾਤ ਨੂੰ ਮਸ਼ੀਨ ਔਨ ਕਰ ਦੂੰਗੀ ਮੈਂ, ਟਾਈਮਰ ਲਗਾ ਦੂੰਗੀ। ਇੱਦਾਂ ਦਾ ਕੁਛ ਆ। ਬਾਕੀ ਦਾ ਵਲੋਗ ਕੱਲ੍ਹ ਨੂੰ ਕੰਟੀਨਿਊ ਕਰਾਂਗੇ। ਇੱਦਾਂ ਵਲੋਗ ਮੇਰਾ ਇੰਨਾ ਹੀ, ਕਈ ਵਾਰ ਵਲੋਗ ਪੂਰਾ ਨਹੀਂ ਹੁੰਦਾ। ਇੱਧਰ ਪਾਈ ਵੀ ਮੂੰਗੀ ਸੁੱਕਣੀ, ਇਹ ਨਾ ਮਸ਼ੀਨ ਨੇ ਵੱਢੀ ਆ, ਇਹਦੇ ਸਪਰੇਅ ਤੋਂ ਬਿਨਾਂ, ਇਹ ਸਪਰੇਅ ਨਹੀਂ ਕਰੀ ਦਵਿੰਦਰ ਨੇ, ਸਪਰੇਅ ਕਰਵਾਈ ਨਹੀਂ, ਕਹਿੰਦੇ ਬਿਨਾਂ ਸਪਰੇਅ ਤੋਂ ਹੀ ਵੱਢਾਂਗੇ, ਸਪਰੇਅ ਨਹੀਂ ਕਰਨੀ ਹੈਗੀ, ਵੀ ਚਲੋ ਕਿਸੇ ਨੂੰ ਦਿੱਤੀ ਜਾਊਗੀ। ਦੇਖਦੇ ਹਾਂ ਮੂੰਗੀ ਕਿਵੇਂ ਆ, ਨਿਕਲ ਆਈ ਬਿਨਾਂ ਸਪਰੇਅ ਤੋਂ ਵੀ, ਸਾਰੀ ਔਰਗੈਨਿਕ ਹੈ ਬਿਨਾਂ ਰੇਹ ਸਪਰੇਅ ਤੋਂ। ਤੇ ਆਹ ਵਾਲੇ ਸ਼ਟਰ 'ਚ ਵੀ ਮੂੰਗੀ ਹੈ, ਇਹ ਵੀ ਬਿਨਾਂ ਰੇਹ ਸਪਰੇਅ ਤੋਂ ਆ। ਇੱਕ ਜਿਹੜੇ ਫਲੀਆਂ ਨੇ ਮੂੰਗੀ ਦੀਆਂ, ਉਹ ਹਜੇ ਕੱਢਣੀਆਂ ਨੇ, ਜਿਹੜੇ ਹੱਥ ਨਾਲ ਤੜਵਾਈਆਂ ਨੇ, ਇਹ ਮਸ਼ੀਨ ਨੇ ਕੱਢੀ ਹੋਈ ਹੈ। ਮਸ਼ੀਨ ਵਾਲੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਦਾਣਾ ਟੁੱਟ ਜਾਂਦਾ ਹੋਊਗਾ। ਜਿਹੜੀ ਹੱਥ ਵਾਲੀ ਫਲੀਆਂ ਹੱਥ ਨਾਲ ਤੋੜੇ ਹੋਏ ਨੇ, ਉਹ ਹਜੇ ਕੱਢਣੀਆਂ, ਜੇ ਧੁੱਪਾਂ ਪੈਣ ਲੱਗ ਗਈਆਂ, ਧੁੱਪ ਲਵਾ ਕੇ ਉਹ ਤਾਂ ਫੇਰ ਕੱਢੇ ਜਾਣਗੇ ਮੂੰਗੀ ਉਹਦੇ ਵਿੱਚੋਂ। ਉਹ ਫਲੀਆਂ ਫੇਰ ਸੁਕਾ ਕੇ ਹੀ ਦਾਲ ਨਿਕਲੂ ਉਹਦੇ ਵਿੱਚੋਂ। ਇਸ ਤਰ੍ਹਾਂ ਦੇ ਕੁਛ ਸਾਡੇ ਖੇਤੀਬਾੜੀ ਨਾਲ ਕੰਮ ਧੰਦੇ ਹੁੰਦੇ, ਰੇਹ ਸਪਰੇਅ। ਦੇਖੋ ਸਟੋਰ ਕਿਵੇਂ ਭਰੇ ਪਏ ਨੇ ਵੱਡੇ ਵੱਡੇ, ਬਹੁਤ ਜਗ੍ਹਾ ਚਾਹੀਦੀ ਹੁੰਦੀ ਆ। ਇੰਨੇ ਸਟੋਰ ਵੀ ਥੋੜ੍ਹੇ ਰਹਿ ਜਾਂਦੇ ਨੇ ਖੇਤੀ ਵਾਲੇ ਨੂੰ, ਤਾਂ ਹੁੰਦਾ ਇੰਨੀ ਖੁੱਲ੍ਹੀ ਜਗ੍ਹਾ ਹੋਵੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੁਣ ਹੈਗਾ ਨੈਕਸਟ ਮਾਰਨਿੰਗ ਦਾ ਟਾਈਮ, ਟਾਈਮ ਹੋ ਰਿਹਾ 6:45 ਦਾ। ਮੈਂ ਕੱਪੜੇ ਧੋਤੇ ਸੀ, ਕੱਪੜੇ ਮਸ਼ੀਨ 'ਚੋਂ ਕੱਢੇ ਸੀ ਤੇ ਹਲੇ ਸਟਿਲ ਮਸ਼ੀਨਾਂ ਦੋਨੇ ਚੱਲ ਰਹੀਆਂ ਨੇ, ਕੱਪੜੇ ਹੋਰ ਵੀ ਨੇਗੇ, ਦੋਨੇ ਮਸ਼ੀਨਾਂ ਚੱਲ ਰਹੀਆਂ ਨੇ। ਤੇ ਬਾਹਰ ਹੋ ਗਈ ਬਾਰਿਸ਼, ਕੱਪੜੇ ਸੁੱਕਣੇ ਪਾਉਣੇ ਸੀ। ਉਹ ਮੌਸਮ ਕਲੀਅਰ ਲੱਗ ਰਿਹਾ, ਇਹ ਤੋਂ ਬਾਅਦ ਦੇਖਦੀ ਮੈਂ ਵੇਟ ਕਰਦੀ ਅੱਧਾ ਘੰਟਾ ਘੰਟਾ, ਹਲੇ ਮੈਂ ਅੰਦਰ ਸਬਜ਼ੀ ਵਗੈਰਾ ਬਣਾ ਲੈਂਦੀ ਹਾਂ। ਵੇਟ ਕਰਦੇ ਹਾਂ, ਜੇ ਮੌਸਮ ਸਾਫ਼ ਹੋ ਗਿਆ ਮਾੜਾ ਮੋਟਾ ਵੀ ਹਲਕੀ ਫੁਲਕੀ ਕੋਈ ਧੁੱਪ ਨਿਕਲੀ ਤਾਂ ਬਾਹਰ ਸੁੱਕਣੇ ਪਾਉਣੀ, ਫਿਰ ਅੰਦਰ ਪਾ ਦੂੰਗੀ। ਇੱਕ ਵਾਰ ਤਾਂ ਮੈਂ ਬਾਸਕਟ ਐਂ ਰੱਖਤੀ, ਸੁੱਕਣੇ ਨਹੀਂ ਪਾ ਰਹੀ। ਬੱਦਲ ਤਾਂ ਹਜੇ ਵੀ ਹੈਗਾ, ਦੇਖੋ ਫਿਰ ਅੰਦਰ ਤਾਂ ਸੁੱਕਣੇ ਪਾਉਣੇ ਹੀ ਪੈਣਗੇ, ਬਾਹਰ ਤਾਂ ਹਜੇ ਮੌਸਮ ਨਹੀਂ ਸੁੱਕਣੇ ਪਾਉਣ ਦਾ। ਤੇ ਇੱਧਰ ਅਮਰੂਦ ਦੇਖੋ ਥੱਲੇ ਕਿੰਨੇ ਡਿੱਗੇ ਪਏ ਨੇ, ਢੇਰ ਲੱਗੇ ਪਿਆ। ਮੈਨੂੰ ਕਮੈਂਟ ਕਰਕੇ ਦੱਸਿਓ ਵੀ ਜੀ ਜਿਹਦੇ ਘਰੇ ਅਮਰੂਦ ਦਾ ਪੇੜ ਲੱਗਿਆ ਹੋਇਆ ਐਂ ਥੱਲੇ ਡਿੱਗਦੇ ਨੇ। ਆਹ ਦੇਖੋ ਕਿੰਨੇ ਐਂ ਡਲਿਆਂ ਵਾਂਗੂ ਥੱਲੇ ਡਿੱਗੇ ਪਏ ਨੇ। ਬਹੁਤ ਫਲ ਗਿਰ ਰਿਹਾ ਇਸ ਵਾਰ, ਨੀਚੇ ਗਿਰ ਰਿਹਾ ਹੈਗਾ ਫਲ, ਢੇਰ ਲੱਗਿਆ ਪਿਆ ਅਮਰੂਦਾਂ ਥੱਲੇ। ਕੀੜਾ ਵੀ ਅਮਰੂਦਾਂ ਵਿੱਚ ਐਤਕੀ, ਕਾਣੇ ਨੇ ਵਿੱਚੋਂ। ਬਾਰਿਸ਼ ਜਦੋਂ ਹੋ ਜਾਂਦੀ, ਮੀਂਹ ਪੈਂਦਾ ਨਾ, ਫਿਰ ਦਰਖਤ ਬਹੁਤ ਸੋਹਣੇ ਲੱਗਦੇ ਆ, ਹਰੇ ਹਰੇ ਕਲਰ ਬਹੁਤ ਸੋਹਣਾ ਨਿਕਲਿਆ ਹੁੰਦਾ ਇਹਨਾਂ ਦਾ, ਗਰੀਨਰੀ ਬਹੁਤ ਸੋਹਣੀ ਲੱਗਦੀ ਆ ਵਾਲੀ।
ਬਾਹਰ ਪੈ ਰਿਹਾ ਸੀ ਮੀਂਹ, ਮੈਂ ਕਿਹਾ ਚਲੋ ਅੰਦਰ ਇੰਨੀ ਸਬਜ਼ੀ ਦੀ ਤਿਆਰੀ ਕਰ ਲੈਂਦੀ ਹਾਂ। ਆਲੂ ਮੈਂ ਕੱਟ ਲਏ ਸੀ, ਕਿਸੇ ਵੀ ਸਬਜ਼ੀ ਵਾਸਤੇ ਜਦੋਂ ਮੈਂ ਆਲੂ ਕੱਟਦੇ ਹਾਂ ਪਾਣੀ ਸੋਕ ਕਰ ਦਿੰਦੇ ਨਹੀਂ, ਕਾਲੇ ਹੋ ਜਾਂਦੇ ਨੇ। ਇੱਧਰ ਮੈਂ ਮਸਾਲੇ ਲਈ, ਗਰੇਵੀ ਲਈ ਮਸਾਲਾ ਤਿਆਰ ਕਰ ਲਿਆ ਸੀ, ਲਸਣ, ਪਿਆਜ਼, ਅਦਰਕ, ਟਮਾਟਰ। ਅਤੇ ਇੱਧਰ ਅਸੀਂ ਛੱਲੀਆਂ ਦੇ ਦਾਣੇ, ਅੱਜ ਸਬਜ਼ੀ ਬਣਾਵਾਂਗੇ ਆਪਾਂ ਛੱਲੀਆਂ ਦੀ। ਜਿਹੜਾ ਆਪਾਂ ਛੱਲੀਆਂ ਖੇਤ ਵਿੱਚ ਹੁੰਦੀਆਂ ਨਾ, ਉਹਦੇ ਦਾਣੇ ਕੱਢ ਲਏ ਸੀ, ਮੱਕੀ ਯਾਨੀ ਕਿ ਇਹ ਦਾਣੇ ਕੱਢ ਲਏ ਸੀ, ਵਾਸ਼ ਕਰਕੇ ਮੈਂ ਗਰਮ ਪਾਣੀ ਵਿੱਚ ਸੋਕ ਕਰ ਰੱਖੇ ਸੀਗੇ। ਪੂਰਾ ਪਾਣੀ ਬੋਇਲ ਯਾਨੀ ਕਿ ਪਾਣੀ ਵਿੱਚ ਪਾ ਕੇ ਮੈਂ ਪੈਨ 'ਚ ਰੱਖ ਕੇ ਨਾ ਗੈਸ 'ਤੇ ਇੱਕ ਰੱਖਦਾ ਸੀ, ਇੱਕ ਉਬਾਲਾ ਜਦੋਂ ਆ ਗਿਆ ਬਸ ਮੈਂ ਥੱਲੇ ਉਤਾਰਤਾ, ਪੈਨ 'ਤੇ ਢੱਕ ਕੇ ਰੱਖਿਆ ਪਿਆ ਸੀ। ਇੱਦਾਂ ਕੋਈ ਸੋਫਟ ਹੋ ਜਾਂਦੇ ਨੇ, ਇਹਦਾ ਟੈਕਸਚਰ ਨਾ ਇਹ ਜਿਹਾ ਹੁੰਦਾ ਕਿ ਤੁਸੀਂ ਕਿੰਨੇ ਹੀ ਵਿਸਲਾਂ ਲਵਾਈ ਚੱਲੋ, ਤੁਹਾਨੂੰ ਫਿਰ ਵੀ ਲੱਗਣਗੇ ਵੀ ਥੋੜ੍ਹੇ ਜਿਹੇ ਹਾਰਡ ਨੇ, ਚੂਈ ਨੇ, ਪਰ ਖਾਣ 'ਚ ਬਹੁਤ ਟੇਸਟੀ ਲੱਗਦੇ, ਸਬਜ਼ੀ ਬਹੁਤ ਸਵਾਦ ਲੱਗਦੀ ਇਹਨਾਂ ਦੀ। ਅੱਜ ਅਸੀਂ ਬਣਾਵਾਂਗੇ ਛੱਲੀਆਂ ਦੀ ਸਬਜ਼ੀ ਆਲੂ ਪਾ ਕੇ, ਜਿਵੇਂ ਆਪਾਂ ਆਲੂ ਪਕੌੜੇ, ਆਲੂ ਮਟਰ ਬਣਾਉਣੇ ਉਸ ਤਰ੍ਹਾਂ। ਨਹੀਂ ਆਪਾਂ ਛੱਲੀਆਂ ਦੇ ਪੀਸ ਕਰਕੇ ਵੀ ਬਣਾ ਸਕਦੇ ਹਾਂ, ਜਿਵੇਂ ਛੱਲੀਆਂ ਦੇ ਇੱਕ ਛੱਲੀ ਦੇ ਤੁਸੀਂ 2 ਪੀਸ ਕਰ ਲਓ, ਚਾਹੇ 3 ਕਰ ਲਓ, ਚਾਹੇ ਨਿੱਕੇ ਨਿੱਕੇ 4 ਪੀਸ ਕਰ ਲਓ। ਅਤੇ ਉਹਨੂੰ ਪੀਸ ਨੂੰ ਹੀ ਤੁਸੀਂ ਇੱਦਾਂ ਹੀ ਚਿਕਨ ਵਾਂਗੂ ਤੁਸੀਂ ਗਰੇਵੀ ਵਾਲੀ ਸਬਜ਼ੀ ਬਣਾ ਲਓ, ਆਲੂ ਪਾ ਕੇ, ਚਾਹੇ ਇਕੱਲੀ ਬਣਾ ਲਓ, ਉਹ ਵੀ ਖਾਣ ਵਿੱਚ ਨਾ ਬਹੁਤ ਟੇਸਟੀ ਲੱਗਦੇ ਨੇ ਪੀਸ। ਜਦੋਂ ਜਿਵੇਂ ਆਪਾਂ ਛੱਲੀ ਖਾਂਦੇ ਹੁੰਦੇ ਉਵੇਂ ਜਿਵੇਂ ਉਹਨਾਂ ਦਾਣੇ ਖਾਈਏ, ਥੋੜ੍ਹੀ ਰੋਟੀ ਨਾਲ ਖਾਣੀ ਔਖੀ ਹੋ ਜਾਂਦੀ ਹੈ, ਪਰ ਉਹ ਛੱਲੀ ਖਾਣ 'ਚ ਬੜਾ ਮਜ਼ਾ ਆਉਂਦਾ ਇੱਦਾਂ ਮਸਾਲੇਦਾਰ ਜੀ ਗਰੇਵੀ ਵਾਲੀ। ਉਸ ਤਰੀਕੇ ਨਾਲ ਵੀ ਅਸੀਂ ਕਦੇ ਕਦੇ ਬਣਾ ਲੈਂਦੇ, ਪਰ ਅੱਜ ਦਾਣੇ ਕੱਢੇ ਸੀ, ਦਾਣੇ ਵਾਲੀ ਬਣਾ ਲਾਂਗੇ। ਅਤੇ ਹੁਣ ਮੈਂ ਕਿਹਾ ਚਲੋ ਮੌਸਮ ਨਾ ਬਾਹਰ ਸਾਫ਼ ਹੋਇਆ ਸੀ, ਜਿਵੇਂ ਮੈਂ ਸਬਜ਼ੀ ਤਿਆਰੀ ਕਰਕੇ ਹਟੀ, ਮੈਂ ਕਿਹਾ ਤੜਕਾ ਤਾਂ ਫੇਰ ਲਗਾਉਂਗੀ, ਪਹਿਲਾਂ ਮੈਂ ਕੱਪੜੇ ਬਾਹਰ ਸੁੱਕਣੇ ਪਾਏ। ਮੈਂ ਥੋੜ੍ਹਾ ਜਿਹਾ ਮੈਨੂੰ ਸੂਰਜ ਦਿਖਾਈ ਦਿੱਤਾ ਵੀ ਸੂਰਜ ਨਿਕਲ ਆਇਆ, ਕਲੀਅਰ ਸੀ ਮੌਸਮ, ਪਹਿਲਾਂ ਵੀ ਲੱਗ ਰਿਹਾ ਸੀ ਵੀ ਕਲੀਅਰ ਹੋ ਜਾਊਗਾ। ਮੈਂ ਕਿਹਾ ਚਲੋ ਕੱਪੜੇ ਸੁੱਕਣੇ ਪਾ ਕੇ ਆਉਂਦੀ, ਫਿਰ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ, ਘੰਟਾ ਧੁੱਪ ਨਿਕਲੇ, 2 ਘੰਟੇ ਨਿਕਲੇ, ਫਿਰ ਕਦੇ ਬੱਦਲ ਜਿਹਾ ਹੋ ਜਾਵੇ, ਮੀਂਹ ਪੈਣ ਲੱਗ ਜੇ। ਵੀ ਇੱਕ ਵਾਰ ਮੈਨੂੰ ਐਂ ਹੋ ਗਿਆ ਲਾਲਚ ਵੀ ਚਲੋ ਕੱਪੜੇ ਬਾਹਰ ਪਾਏ, ਮੈਂ ਹਵਾ ਜਿਹੀ ਨਿਕਲ ਜੇ ਇੱਕ ਵਾਰੀ, ਸਬਜ਼ੀ ਤਾਂ ਚਲੋ ਬਣੀ ਚੱਲੂਗੀ। ਹੁਣ ਥੋੜ੍ਹੀ ਅੱਜ ਮੈਂ ਲੇਟ ਹੀ ਹੋ ਗਈ ਸਬਜ਼ੀ ਬਣਾਉਂਦੀ ਬਣਾਉਂਦੀ, ਕਿਉਂਕਿ ਫਿਰ ਕੱਪੜਿਆਂ ਨੇ ਮੇਰਾ ਉਹ ਕਰਤਾ। ਮੌਸਮ ਕਰਕੇ ਨਾ ਬਹੁਤ ਹੀ ਔਖਾ ਹੁੰਦਾ ਕਈ ਵਾਰ ਤਾਂ ਵੀ ਕੱਪੜੇ ਕਿਵੇਂ ਸੁੱਕਣੇ ਪਾਈਏ, ਬਹੁਤ ਔਖਾ ਹੋ ਜਾਂਦਾ। ਹੁਣ ਗਰਮੀ ਵਿੱਚ ਕੱਪੜੇ ਵੀ ਇੰਨੇ ਜ਼ਿਆਦਾ ਹੁੰਦੇ ਨੇਗੇ, ਇੱਕ ਦਿਨਾਂ ਤੋਂ ਇੱਕ ਦਿਨ ਵੀ ਅਗਲੇ ਦਿਨ ਕੱਪੜੇ ਇੰਨੇ ਲੱਗਣਗੇ ਵੀ ਐਂ ਲੱਗੂ ਕਿੰਨੇ ਦਿਨ ਹੋ ਕੱਪੜੇ ਧੋਤਿਆਂ ਨੂੰ। ਅਤੇ ਮੌਸਮ ਸਾਰਾ ਕੰਮ ਖਰਾਬ ਕਰ ਦਿੰਦਾ, ਪਰ ਐ ਨਹੀਂ ਵੀ ਸੁੱਕ ਗਏ ਸੀ ਕੱਪੜੇ, ਧੁੱਪ ਨਿਕਲ ਆਈ ਸੀ। ਅਤੇ ਇੱਧਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਓਟਸ ਦੀ ਰੈਸਪੀ। ਵੈਸੇ ਪਹਿਲਾਂ ਵੀ ਮੈਂ ਸ਼ੇਅਰ ਕਰੀ ਹੋਈ ਹੈ, ਫਿਰ ਵੀ ਕਈ ਕਮੈਂਟ ਆਉਂਦੇ ਤੁਸੀਂ ਆਪਣੇ ਓਟ ਮੀਲ ਦੀ ਰੈਸਪੀ ਸ਼ੇਅਰ ਕਰੋ। ਇੱਧਰ ਮੈਂ ਲੈ ਲਿਆ ਦੁੱਧ, ਮੈਂ 2 ਹਿੱਸੇ ਦੁੱਧ ਅਤੇ 1 ਹਿੱਸਾ ਪਾਣੀ ਦਾ ਲੈਂਦੀ ਹੁੰਦੀ, ਤੁਸੀਂ ਚਾਹੇ ਇਕੱਲਾ ਦੁੱਧ ਲੈ ਲਓ, ਜਦੋਂ ਦੁੱਧ ਪਤਲਾ ਤਾਂ ਤੁਸੀਂ ਇਕੱਲਾ ਦੁੱਧ ਲੈ ਲਓ। ਅਤੇ ਉਹਦੇ ਵਿੱਚ ਪਾ ਲਓ ਓਟਸ, ਜਿੰਨੀ ਕੁ ਕੁਆਂਟਿਟੀ ਤੁਸੀਂ ਲੈਣੇ ਨੇ। ਮੈਂ ਕੜਛੀ, 1.5 ਕੜਛੀ ਪਾਉਂਦੀ ਹੁੰਦੀ ਹਾਂ ਓਟਸ ਦੀ। ਇੱਕ ਉਬਾਲਾ ਦੇਣਾ ਆਪਾਂ, ਜਦੋਂ ਦੁੱਧ ਬੋਇਲ ਆ ਜੂ ਉਦੋਂ ਓਟਸ ਪਾਉਣੇ ਨੇ। ਓਟਸ ਪਾ ਕੇ ਜਦੋਂ ਇੱਕ ਉਬਾਲਾ ਆ ਗਿਆ, ਬਸ 1-2 ਉਬਾਲੇ ਦੇਣੇ ਨੇ ਆਪਾਂ, ਜ਼ਿਆਦਾ ਰਿੰਨਣਾ ਨਹੀਂ ਹੈਗਾ ਦੁੱਧ ਵਿੱਚ, ਨਹੀਂ ਤਾਂ ਇਹਦਾ ਟੈਕਸਚਰ ਬਹੁਤ ਉਵੇਂ ਹੋ ਜੂਗਾ, ਲੇਸਲਾ ਜਿਹਾ ਹੋ ਜਾਂਦਾ ਜ਼ਿਆਦਾ ਰਿੰਨਾਂਗੇ ਤਾਂ ਆਪਾਂ, ਉਹ ਮੈਨੂੰ ਚੰਗੇ ਨਹੀਂ ਲੱਗਦੇ ਹੈਗੇ। ਫਿਰ ਬਾਕੀ ਤੁਹਾਡੀ ਚੋਇਸ ਹੈ ਵੀ ਤੁਹਾਨੂੰ ਕਿਹੋ ਜਿਹਾ ਟੈਕਸਚਰ ਚਾਹੀਦਾ। ਬਸ 1-2 ਉਬਾਲੇ ਆ ਗਏ ਤਾਂ ਆਪਾਂ ਗੈਸ ਬੰਦ ਕਰ ਦਾਂਗੇ, ਢੱਕ ਕੇ ਇਹਨੂੰ ਰੱਖ ਦਾਂਗੇ ਅੱਧੇ ਘੰਟੇ ਲਈ, 40 ਮਿੰਟਾਂ ਲਈ, 20 ਮਿੰਟਾਂ ਲਈ, ਡਿਪੈਂਡ ਕਰਦਾ ਹੁੰਦਾ ਤੁਹਾਡੇ ਕੋਲ ਕਿੰਨਾ ਕੁ ਟਾਈਮ ਹੈ। ਕੋਈ ਫਿਕਸ ਟਾਈਮ ਨਹੀਂ ਹੈਗਾ, ਬਟ ਘੱਟ ਘੱਟ ਤੋਂ ਘੱਟ ਮੈਂ ਕਹੂੰਗੀ 20-25 ਕੁ ਮਿੰਟ ਜ਼ਰੂਰ ਰੱਖੋ। ਜੇ 20-25 ਤੋਂ 30, 35, 40 ਮਿੰਟ ਵੀ ਹੋਣਗੇ ਤਾਂ ਵੀ ਕੋਈ ਡਰ ਨਹੀਂ ਹੈਗਾ, ਟੇਸਟ 'ਚ ਕੋਈ ਫਰਕ ਨਹੀਂ ਪਊਗਾ, ਕਿਉਂਕਿ ਫਿਰ ਇੰਨੇ ਚਲੋ ਆਪਾਂ ਹੋਰ ਕੰਮ ਕਰ ਲੈਂਦੇ ਸੋਕ ਕਰਕੇ। ਅਤੇ ਮੈਂ ਪੈਨ 'ਚ ਓਟਸ ਕਰ ਲਏ ਟਰਾਂਸਫਰ ਜਿਹੜੇ ਬਾਉਲ 'ਚ ਮੈਂ ਖਾਣੇ ਨੇ।
ਇਹਦੇ ਵਿੱਚ ਪਾ ਦਾਂਗੇ ਹਨੀ। ਮੈਂ ਮਿਠਾਸ ਲਈ ਥੋੜ੍ਹਾ ਜਿਹਾ ਹਨੀ ਪਾਉਂਦੀ ਹੁੰਦੀ ਹਾਂ। ਤੁਸੀਂ ਚਾਹੋ ਤਾਂ ਦੁੱਧ 'ਚ ਮਿੱਠਾ ਹੀ ਪਹਿਲਾਂ ਹੀ ਪਾ ਲਓ, ਜੇ ਤੁਸੀਂ ਚੀਨੀ ਪਾਉਣੀ ਆ ਤਾਂ, ਹੈ ਨਾ, ਉਹ ਤੁਹਾਡੀ ਮਰਜ਼ੀ ਤੁਸੀਂ ਕੀ ਪਾਉਣਾ। ਮੈਂ ਥੋੜ੍ਹਾ ਜਿਹਾ ਸ਼ਹਿਦ ਪਾ ਲੈਂਦੀ ਹੁੰਦੀ ਇਹਦੇ ਵਿੱਚ। ਅਤੇ ਇੱਧਰ ਹੈਗੇ ਨੇ ਡਰਾਈ ਫਰੂਟ ਸੀ, ਬਦਾਮ ਲਏ ਸੀ ਮੈਂ ਇਕੱਲੇ ਪੰਜ ਚਾਰ ਬਦਾਮ। ਅੱਜ ਅਖਰੋਟ ਖਤਮ ਸੀ, ਅਖਰੋਟ ਹੁੰਦਾ ਤਾਂ ਮੈਂ ਇੱਕ ਦੋ ਪੀਸ ਉਹ ਪਾ ਲੈਂਦੀ ਹਾਂ। ਪੰਪਕਿਨ ਸੀਡਸ ਅਤੇ ਸਨਫਲਾਵਰ ਸੀਡਸ ਇਹ ਪਾ ਦਾਂਗੇ ਉੱਪਰ। ਬਦਾਮ ਮੈਂ ਕੁੱਟ ਲੈਂਦੀ ਹੁੰਦੀ ਹਾਂ ਬਰੀਕ ਕੁੰਡੀ ਵਿੱਚ, ਪੀਸ ਕਰ ਲੈਂਦੀ ਛੋਟੇ ਬਦਾਮ ਦੇ, ਇਹ ਆਪਾਂ ਐਡ ਕਰ ਦਾਂਗੇ। ਅਤੇ ਇਸ ਦੇ ਉੱਪਰ ਕੋਈ ਵੀ ਫਰੂਟ ਐਡ ਕਰ ਲਓ, ਬਨਾਨਾ, ਐਪਲ, ਸਟ੍ਰਾਬੇਰੀ, ਕੀਵੀ, ਜੋ ਵੀ ਤੁਹਾਨੂੰ ਫਰੂਟ ਪਸੰਦ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਕੰਬਾਈਨ ਵਧੀਆ ਕਰੂਗਾ, ਅੱਛਾ ਕੰਬੀਨੇਸ਼ਨ ਬਣੂਗਾ, ਤੁਸੀਂ ਉਹ ਫਰੂਟ ਆਪਣੀ ਚੋਇਸ ਦਾ ਲੈ ਲਓ। ਮੈਨੂੰ ਬਨਾਨਾ ਅੱਛਾ ਲੱਗਦਾ, ਐਪਲ ਵੀ ਅੱਛਾ ਲੱਗਦਾ। ਮੈਂ ਊਂ ਹੀ ਐਪਲ ਖਾ ਕੇ ਰਾਜੀ ਨਹੀਂ, ਮੈਨੂੰ ਐਪਲ ਖਾਣਾ ਬਹੁਤ ਹੀ ਔਖਾ ਲੱਗਦਾ। ਬਨਾਨਾ ਨਾਲ ਮੇਰਾ ਟੇਸਟ ਅੱਛਾ ਬਣ ਜਾਂਦਾ, ਮੈਂ ਬਨਾਨਾ ਪਾਉਂਦੀ ਹੁੰਦੀ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਓਟਮੀਲ ਬਣ ਕੇ ਤਿਆਰ ਹੁੰਦਾ ਇਸ ਤਰ੍ਹਾਂ। ਮੈਨੂੰ ਪਹਿਲਾਂ ਬਿਲਕੁਲ ਪਸੰਦ ਨਹੀਂ ਸੀ, ਪਰ ਹੁਣ ਮੈਨੂੰ ਬਹੁਤ ਪਸੰਦ ਹੈ। ਅਤੇ ਇੱਧਰ ਬਣ ਚੁੱਕੀ ਸਬਜ਼ੀ। ਮੈਂ ਕਿਹਾ ਚਲੋ ਸਬਜ਼ੀ ਦਾ ਟੈਕਸਚਰ ਵੀ ਤੁਹਾਨੂੰ ਦਿਖਾਦਾ, ਪਹਿਲਾਂ ਮੈਂ ਭੁੱਲ ਹੀ ਗਈ ਸੀ, ਜਿੰਨੀ ਕੁ ਬਚੀ ਸੀ ਮੈਂ ਕਿਹਾ ਚਲੋ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਕੁਛ ਗ੍ਰੇਵੀ ਵਾਲੀ ਸਬਜ਼ੀ ਬਣ ਜਾਂਦੀ ਹੈ, ਜੋ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਅਤੇ ਹੁਣ ਕੰਮ ਵਗੈਰਾ ਸਾਰਾ ਕਿਚਨ ਦਾ ਹੋ ਗਿਆ ਸੀ ਡਨ, ਅਤੇ ਬਾਹਰੋਂ ਲੈ ਕੇ ਆਈ ਸੀ ਕੱਪੜੇ ਉਤਾਰ ਕੇ। ਕੱਪੜੇ ਤਾਂ ਮੈਂ ਦੋ ਤਿੰਨ ਸ਼ਿਫਟਾਂ 'ਚ ਉਤਾਰੀ ਜਾ ਰਹੀ ਸੀ, ਬਸ ਜਿਵੇਂ ਜਿਵੇਂ ਸੁੱਕ ਰਹੇ ਸੀ ਅਲਟਾ ਪਲਟੀ ਕਰ ਰਹੀ ਸੀ। ਜਿਹੜਾ ਸੁੱਕਦਾ ਸੀ, ਲੱਗਦਾ ਸੀ ਸੁੱਕ ਗਿਆ, ਉਹ ਅੰਦਰ ਉਤਾਰ ਕੇ ਰੱਖ ਲੈਂਦੀ ਸੀ। ਪਰ ਹੁਣ ਸਾਰੇ ਕੱਪੜੇ ਆ ਗਏ ਸੀ, ਹਾਲੇ ਦੋ ਚਾਰ ਕੁ ਹਜੇ ਹੈਗੇ ਸੀ ਬਾਹਰ, ਊਂ ਵੈਸੇ ਸਾਰੇ ਆਲਮੋਸਟ ਆ ਚੁੱਕੇ ਸੀਗੇ। ਅਤੇ ਇਹਨਾਂ ਨੂੰ ਹੁਣ ਸੰਭਾਲੂੰਗੀ, ਨਾਲੇ ਆਪਦਾ ਪਸੀਨਾ ਸੁੱਕ ਜੂ, ਚੱਲ ਹਵਾ 'ਚ ਬੈਠਾਂਗੇ। ਉਸ ਤੋਂ ਬਾਅਦ ਫਿਰ ਆਪਣਾ ਨਹਾਵਾਂਗੇ, ਫਰੈਸ਼ ਹੋਵਾਂਗੇ ਅਤੇ ਕੱਪੜਿਆਂ ਦਾ ਕੰਮ ਫਿਰ ਇਸ ਤਰ੍ਹਾਂ ਖਤਮ ਹੁੰਦਾ। ਉਸ ਤੋਂ ਬਾਅਦ ਪ੍ਰੈਸ ਵਾਲੇ ਹੋ ਜਾਣਗੇ ਦੁਪਹਿਰ ਨੂੰ। ਇੰਨੀ ਸੌਖਾ ਵੀ ਨਹੀਂ ਹੈਗਾ ਕੰਮ ਖਤਮ ਕਰਨਾ, ਕੰਮ ਤਾਂ ਖਤਮ ਹੁੰਦਾ ਹੀ ਨਹੀਂ। ਚਲੋ ਵਾਹਿਗੁਰੂ ਜੀ ਨੇ ਬਹੁਤ ਵਧੀਆ ਤੰਦਰੁਸਤ ਸਰੀਰ ਨਾਲ ਬਖਸ਼ਿਆ ਹੋਇਆ, ਤਾਂ ਆਪਣੇ ਆਪ ਨੂੰ ਬਲੈਸਡ ਸਮਝਣਾ ਚਾਹੀਦਾ ਕਿ ਸਰੀਰ ਤੰਦਰੁਸਤ, ਆਪਣਾ ਕੰਮ ਆਪ ਕਰਨਾ, ਕਿਸੇ ਦੀ ਹੈਲਪ ਲੈਣ ਦੀ ਲੋੜ ਨਹੀਂ ਹੈਗੀ, ਹੈ ਨਾ। ਅਤੇ ਆਪਣੇ ਆਪ ਨੂੰ ਹਮੇਸ਼ਾ ਬਲੈਸਡ ਹੀ ਸਮਝੋ ਇਸ ਗੱਲ ਨੂੰ, ਜੇ ਆਪਣਾ ਸਰੀਰ ਤੰਦਰੁਸਤ ਆ। ਅਤੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲੋ, ਜਿਹਨੇ ਇੰਨੀਆਂ ਸੋਹਣੀਆਂ ਦਾਤਾਂ ਆਪਾਂ ਨੂੰ ਬਖਸ਼ੀਆਂ ਹੋਈਆਂ ਨੇ, ਸੋਹਣੇ ਘਰ, ਸੋਹਣੇ ਪਰਿਵਾਰ, ਸੋਹਣਾ ਤੰਦਰੁਸਤ ਸਰੀਰ, ਵੀ ਆਪਣਾ ਕੰਮ ਆਪਾਂ ਖੁਦ ਕਰ ਲੈਂਦੇ ਹਾਂ। ਇਸ ਤੋਂ ਵੱਧ ਤੰਦਰੁਸਤੀ, ਇਸ ਤੋਂ ਵੱਧ ਆਪਾਂ ਨੂੰ ਹੋਰ ਕੀ ਚਾਹੀਦਾ? ਸੋ ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।